America 'ਚ ਲਗਾਈ ਜਾ ਰਹੀ ਹੈ ਗੁਹਾਰ, ਦਾਦੀ ਨੂੰ ਕਰੋ ਰਿਹਾ। America 'ਚ ਤਿਹੱਤਰ ਸਾਲਾਂ ਦੇ ਬਜ਼ੁਰਗ ਸਿੱਖ ਮਹਿਲਾ ਨੂੰ ਗ੍ਰਿਫਤਾਰ ਕੀਤਾ ਗਿਆ ਹੈ। California Immigration and Custom Enforcement ਨੇ ਕਾਬੂ ਕਰ ਲਿਆ। ਪਿਛਲੇ ਤੀਹ ਸਾਲਾਂ ਤੋਂ America ਦੇ ਵਿੱਚ ਰਹਿ ਰਹੇ ਨੇ HarjitKaur. ਸਾਲ ਦੋ ਹਜ਼ਾਰ ਬਾਰਾਂ ਦੇ ਵਿੱਚ HarjitKaur ਦੀ ਰਾਜਸੀ ਸ਼ਰਨ ਅਰਜ਼ੀ ਰੱਦ ਹੋ ਗਈ ਸੀ। ਆਈ ਸੀ ਈ ਦਫ਼ਤਰ ਪੇਸ਼ ਹੋਣ ਦੇ ਲਈ ਆਈ HarjitKaur ਨੂੰ ਗ੍ਰਿਫਤਾਰ ਕੀਤਾ ਗਿਆ। ਸ਼ਰਨ ਦੀ ਅਰਜ਼ੀ ਰੱਦ ਹੋਣ ਮਗਰੋਂ ਹਰ ਛੇ ਮਹੀਨੇ ਬਾਅਦ ਪੇਸ਼ ਹੋ ਰਹੇ ਸੀ HarjitKaur. ਤਾਂ ਪਰਿਵਾਰ ਤੇ ਸਿੱਖ ਜਥੇਬੰਦੀਆਂ ਨੇ ਗ੍ਰਿਫਤਾਰੀ ਦੇ ਖਿਲਾਫ ਵਿਰੋਧ ਪ੍ਰਦਰਸ਼ਨ ਕੀਤਾ। ਤਾਂ ਇਹ ਤਸਵੀਰ ਇੱਕ ਪਾਸੇ HarjitKaur ਦੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਤੇ ਦੂਜੇ ਪਾਸੇ ਉਹਨਾਂ ਦੀ ਰਿਹਾਈ ਦੀ ਮੰਗ ਹੋ ਰਹੀ ਹੈ ਤੇ ਹੱਥਾਂ 'ਚ ਚੁੱਕੀਆਂ ਇਹ ਤਖਤੀਆਂ, ਜਿਸ ਦੇ ਵਿੱਚ ਜ਼ਿਕਰ ਕੀਤਾ ਗਿਆ ਹੈ ਕਿ HarjitKaur ਕੋਈ ਮੁਜਰਮ ਨਹੀਂ। ਤਾਂ ਜ਼ਿਕਰ ਕੀਤਾ ਗਿਆ ਇਹਨਾਂ ਤਖਤੀਆਂ ਦੇ ਉੱਤੇ ਤੇ ਪ੍ਰਦਰਸ਼ਨ America ਦੇ ਵਿੱਚ ਹੋ ਰਹੇ ਨੇ ਤਿਹੱਤਰ ਸਾਲਾਂ ਦੇ HarjitKaur ਦੇ ਲਈ। ਤਾਂ HarjitKaur, ਜਿਨ੍ਹਾਂ ਦੇ ਹੱਕ ਦੇ ਵਿੱਚ ਆਵਾਜ਼ ਬੁਲੰਦ ਹੋ ਰਹੀ ਹੈ, California Immigration and Custom Enforcement ਦੇ ਵੱਲੋਂ ਕਾਬੂ ਕੀਤਾ ਗਿਆ। ਤਾਂ ਇਹ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਕੈਲੀਫੋਰਨੀਆ ਦੇ ਸੈਨ ਪੈਬਲੋ ਰੋਡ ਦੇ ਉੱਤੇ ਵੱਡਾ ਪ੍ਰਦਰਸ਼ਨ ਹੋਇਆ। ਸਾਡੀ ਦਾਦੀ ਨੂੰ ਘਰ ਲੈ ਕੇ ਆਓ, ਇਹ ਜ਼ਿਕਰ ਇਹਨਾਂ ਤਖਤੀਆਂ ਦੇ ਉੱਤੇ ਕੀਤਾ ਗਿਆ। ਤੇਤੀ ਸਾਲਾਂ ਤੋਂ America ਦੇ ਵਿੱਚ ਰਹਿ ਰਹੀ ਹੈ HarjitKaur ਦੀ ਰਿਹਾਈ ਦੀ ਮੰਗ ਇੱਥੇ ਕੀਤੀ ਜਾ ਰਹੀ ਹੈ। ਹਰਜੀਤ ਨੂੰ America ਦੇ ਇਮੀਗ੍ਰੇਸ਼ਨ ਤੇ ਕਸਟਮ ਐਨਫੋਰਸਮੈਂਟ ਡਿਪਾਰਟਮੈਂਟ ਨੇ ਹਿਰਾਸਤ ਦੇ ਵਿੱਚ ਲਿਆ ਸੀ। ਹਰ ਛੇ ਮਹੀਨੇ ਬਾਅਦ ਸੈਨ ਫਰਾਂਸਿਸਕੋ ਸਥਿਤ ਆਈ ਸੀ ਈ ਦਫ਼ਤਰ ਹਾਜ਼ਰੀ ਲਗਵਾਈ ਜਾਂਦੀ ਹੈ ਹਰਜੀਤ ਦੇ ਵੱਲੋਂ। ਅੱਠ ਸਤੰਬਰ ਨੂੰ ਹਾਜ਼ਰੀ ਦੇ ਲਈ ਗਈ ਸੀ HarjitKaur, ਜਿਨ੍ਹਾਂ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਗਿਆ। ਸਾਲ ਦੋ ਹਜ਼ਾਰ ਬਾਰਾਂ ਦੇ ਵਿੱਚ ਸ਼ਰਨ ਲੈਣ ਦੀ ਹਰਜੀਤ ਦੀ ਮੰਗ ਨੂੰ ਨਕਾਰਿਆ ਗਿਆ ਸੀ। ਉੱਨੀ ਸੌ ਬਾਨਵੇਂ ਦੇ ਵਿੱਚ HarjitKaur ਆਪਣੇ ਦੋ ਪੁੱਤਰਾਂ ਦੇ ਨਾਲ America ਗਈ ਸੀ। ਤਾਂ HarjitKaur HarjitKaur ਦਾ ਨਹੀਂ ਹੈ ਕੋਈ ਵੀ ਅਪਰਾਧਿਕ ਰਿਕਾਰਡ। ਤਾਂ ਅਜਿਹੇ ਦੇ ਵਿੱਚ ਉਹਨਾਂ ਦੇ ਹੱਕ ਦੇ ਵਿੱਚ ਇਹ ਪ੍ਰਦਰਸ਼ਨ ਹੋ ਰਹੇ ਨੇ। She is no criminal, ਤਾਂ ਜ਼ਿਕਰ ਜਿਹੜਾ ਉਹ ਕੀਤਾ ਗਿਆ ਹੈ, immigrants is not equal to criminals, ਇਹ ਜ਼ਿਕਰ ਤਖਤੀਆਂ ਦੇ ਉੱਤੇ ਕਰਕੇ HarjitKaur ਦੇ ਲਈ ਆਵਾਜ਼ ਇੱਥੇ ਬੁਲੰਦ ਕੀਤੀ ਜਾ ਰਹੀ ਹੈ।